ਗੁਜਰਾਂ ਦੇ ਅੱਛਾ ਹਾਂਜੀ ਬਾਕੀ ਆਪਣੇ ਕਿਸਾਨਾਂ ਨੇ ਵੀ ਜਰੂਰ ਬੱਦੇ ਰੋਡ ਦੇ ਉੱਤੇ ਹੀ ਗੱਡੀ ਚਲਾਈਆਂ ਨੇ ਤੇ ਹਰ ਫੀਟਾਂ ਦੇ ਨਾਲ ਜਿਵੇਂ ਆ ਉਹਨਾਂ ਦਾ ਬੜਾ ਮਸਾਵਾੜੀਆਂ ਥੋੜੇ ਥੋੜੇ ਇਸ ਰਾਹ ਹਾਂਜੀ ਕਿਸੀ ਦੀ ਲੋਡ ਆ ਭੇਜੀ ਐ ਚਾਹ ਦੀ ਰੋਡ ਦੇ ਸੈਲਪੀ ਸੈਲਪੀ ਤੋਂ ਵੰਦੀ ਨਹੀਂ ਇਹਨਾਂ ਦਾ ਕੰਮ ਸੀਗਾ ਆ ਜੀ ਇਹ ਕਿੰਨੇ ਦੀ ਲੋਈ ਇਸੇ ਕਿੰਨੇ ਚਾਰਾ ਚਾਹ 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 ਲੋਕੋ ਨਾਲ ਬੋਲਦਾ ਅਸੀਂ ਤੁਹਾਡੇ ਕੋਲੇ ਹੋਰ ਚਾਰਾ ਭੇਜਦੇ ਆਂ ਚਾਰਾ ਜੀ ਕੋਈ ਵੀ ਆਪਣਾ ਤੁਹਾਡੇ ਦਾ ਬਾਲ ਸਾਹਿਬ ਤੁਹਾਡੇ ਦਾ ਸੁਪੇ ਕਹਿੰਦੇ ਖੁੱਟਣਾ ਨਹੀਂ ਨਹੀਂ ਆਹ ਮੈਂ ਕਿਹੜੇ ਨਾਲ ਲਾਇਗੜੀ ਅਸਮਦਾ ਇਧਰ ਚਾਰੋਂ ਧਰਫ ਅਸਰ ਦੇ ਇਥੇ ਮੈਂ ਖੜਾ ਹਾਂ ਚਾਰੋਂ ਧਰਫ ਤਬਾਈ ਹੈ ਮੈਨ ਲੱਗਦਾ ਹੈ ਤਕਰੀਬਨ 70 80 ਪਿੰਡਾਂ ਇੱਥੇ ਸਾਰੇ ਸਾਰੇ ਬਿਲਕੁਲ ਸੁਭਾ ਹੋਏ ਪਏ ਤੇ ਮੈਂ ਹੁਣੀ ਆ ਇੱਥੇ ਗੁੱਜਰ ਭਾਈਚਾਰੇ ਬੈਠਾ ਉਹਨਾਂ ਦੀ ਪਸ਼ੂ ਆਇ ਤੇ ਇਹਨਾਂ ਨੂੰ ਚਾਰੇ ਦੀ ਲੋੜ ਹੈ ਤੇ ਮੈਂ ਲਗਾ ਸਭ ਨੂੰ ਬੈਠ ਕੇ ਕਹਿੰਦਾ ਕਿ ਅੱਪਾ ਅਸੀਂ ਭੇਜੀ ਜਾਵਾਂਗੇ ਇਹਨਾਂ ਨੂੰ ਸਮਾਨ ਤੇ ਤੁਸੀਂ ਕੱਲ ਅੱਜ ਸ਼ਾਮ ਤੱਕ ਕੱਲ ਆਪਾਂ ਸਾਰੇ ਪਿੰਡਾਂ ਇੱਥੇ ਜਿਹੜੀ ਵੱਡੀ ਲੋੜ ਹੈ ਇੱਥੇ ਕਿਸ਼ਤੀਆਂ ਦੀ ਜਿਵੇਂ ਮੈਂ ਗੱਲ ਕੀਤੀ ਹੈ ਕਿਸ਼ਤੀਆਂ ਦੀ ਲੋੜ ਹੈ ਲੋਕਾਂ ਨੂੰ ਕੱਢਣ ਵਾਸਤੇ ਲੋਕਾਂ ਨੂੰ ਕੱਢਾਂਗੇ ਟਾਈਮ ਬਚਾਂਗੇ ਨਹੀਂ ਤਾਂ ਬਿਮਾਰੀਆਂ ਨਾਲ ਬਹੁਤ ਵੱਡਾ ਨੁਕਸਾਨ ਹੋ ਸਕਦਾ